تے ਸੰਮੀ ਖਾਨ ਕਹਿੰਦਾ, ਜਰਨੈਲਾ, ਤੇਰਾ ਦਰਸ਼ਨ ਦੀਦਾਰ ਹੋਇਆ ਹੈ, ਪਰ ਇੱਕ ਗੱਲ ਯਾਦ ਰੱਖੀਂ, ਮੈਂ ਸੁਣਿਆ ਹੈ, ਕਲਗੀਧਰ ਪਾਤਸ਼ਾਹ ਮਹਾਰਾਜ ਦਾ ਸਿੰਘ ਪਹਿਲਾਂ ਵਾਰ ਨਹੀਂ ਕਰਦਾ। ਮਰਦ ਮੁਸਕਰਾਇਆ, ਇਹ ਪੂਰਾ ਹੀ ਫੌਲਾਦੀ ਜ਼ਰੀਬ ਦੇ ਨਾਲ ਜਕੜਿਆ ਸੀ। ਮਰਦ ਮੁਸਕਰਾਇਆ, ਮੁਸਕਰਾ ਕਰਕੇ ਕਹਿਣ ਲੱਗਾ, ਖਾਨਾ, ਸਹੀ ਸੁਣਿਆ ਹੈ, ਪਰ ਇੱਕ ਗੱਲ ਯਾਦ ਰੱਖੀਂ, ਖਾਲਸਾ ਉਧਾਰ ਵੀ ਨਹੀਂ ਰੱਖਦਾ। ਖਾਲਸਾ ਇੱਕੀਆਂ ਦੀ 41 ਮੋੜਦਾ, ਤੂੰ ਇਹ ਵੀ ਸੁਣਿਆ ਹੋਏਗਾ। ਮੰਗ ਕੀ ਮੰਗਦਾ ਹੈ? ਕਹਿੰਦਾ, ਮੈਂ ਇੱਕ ਵਾਰ ਦੀ ਮੰਗ ਕਰਦਾ ਹਾਂ। ਮਰਦ ਸਰਦਾਰ ਹਰੀ ਸਿੰਘ ਕਹਿੰਦਾ, ਇੱਕ ਦੀ ਮੰਗ ਕਰਦਾ ਹੈ? ਉਹ ਤੈਨੂੰ ਤਿੰਨ ਦਿੱਤੇ, ਮਤਾਂ ਹੀ ਤੇਰੇ ਦਿਲ ਦੀ ਦਿਲਤ ਰਹਿੰਦਾ ਹੈ ਕਿ ਸਾਡੇ ਵੱਡੇ ਵਡੇਰਿਆਂ ਨੇ ਕੋਈ ਬਾਤ ਪਾਈ ਸੀ ਤੇ ਸਾਡੇ ਕੋਲੋਂ ਬੁੱਝੀ ਨਾ ਗਈ। ਤਿੰਨ ਕਰ, ਪਰ ਇੱਕ ਗੱਲ ਯਾਦ ਰੱਖੀਂ, ਤਿੰਨਾਂ ਤੋਂ ਬਾਅਦ ਵਾਰੀ ਨਲੂਏ ਸ਼ੇਰ ਦੀ ਹੈ। ਯਾਦ ਰੱਖਿਓ, ਇਹਨੇ ਆਪਣੇ ਮਨ ਦੇ ਅੰਦਰ ਪੂਰੀ ਖੁਸ਼ੀ ਦਾ ਪ੍ਰਸਤਾਵ ਲਿਆ ਕੇ ਕਹਿੰਦਾ, ਵਾਰ ਤੇ ਇੱਕ ਨਹੀਂ ਸੀ, ਮਾਨ ਇਹਨੇ ਤਿੰਨ ਦੇ ਦਿੱਤੇ। ਹੋਇਆ ਪਿਛਾਂਹ, ਆਪਣਾ ਆਪ ਸੰਭਲ ਕੇ ਇਹਨੇ ਪਹਿਲਾ ਵਾਰ ਕੀਤਾ ਹੈ। ਜਦੋਂ ਪਹਿਲਾ ਵਾਰ ਕੀਤਾ ਨਾ ਸੰਗਤ ਜੀ, ਇਤਿਹਾਸ ਕਹਿੰਦਾ ਕਿ ਮਰਦ ਸਰਦਾਰ ਹਰੀ ਸਿੰਘ ਨੇ ਆਪਣੇ ਘੋੜੇ ਦੇ ਕਾਜੇ ਨੂੰ ਹਲਕਾ ਜਿਹਾ ਘੁਮਾਇਆ ਤੇ ਸੰਮੀ ਖਾਨ ਦੀ ਜਿਹੜੀ ਤਲਵਾਰ ਹੈ ਨਾ, ਮਰਦ ਸਰਦਾਰ ਹਰੀ ਸਿੰਘ ਨਲੂਏ ਦੇ ਖੱਬੇ ਪੈਰ ਤੇ ਹਲਕਾ ਜਿਹਾ ਦਾਗ ਦੇ ਗਈ, ਹਲਕਾ ਜਿਹਾ ਦਾਗ। ਜਦੋਂ ਦਾਗ ਲੱਗਾ ਨਾ, ਤੇ ਮਰਦ ਸਰਦਾਰ ਹਰੀ ਸਿੰਘ ਨਲੂਏ ਨੇ ਆਖਿਆ, ਖਾਨਾ ਵਾਹ, ਕਿਸੇ ਉਸਤਾਦ ਦਾ ਚੰਡਿਆ ਹੈ, ਪਰ ਇੱਕ ਗੱਲ ਯਾਦ ਰੱਖੀਂ, ਵਾਰ ਤੇਰੇ ਦੋ ਰਹਿ ਗਏ। ਇਹ ਪਿਛਾਂਹ ਹੋਇਆ, ਇਹਨੇ ਦੂਸਰਾ ਵਾਰ ਫੇਰ ਕੀਤਾ ਹੈ, ਉਹ ਵੀ ਖੱਬੇ ਡੌਲੇ ਤੇ ਹਲਕਾ ਜਿਹਾ ਦਾਗ ਦੇ ਗਿਆ। ਫੇਰ ਸ਼ਾਬਾਸ਼ ਦਿੱਤੀ ਹੈ ਮਰਦ ਨੇ, ਕਹਿੰਦਾ, ਸ਼ਾਬਾਸ਼, ਪਰ ਯਾਦ ਰੱਖੀਂ ਖਾਨਾ, ਵਾਰ ਤੇਰਾ ਇੱਕ ਰਹਿ ਗਿਆ ਈ। ਇਹ ਹੋਇਆ ਪਿਛਾਂਹ, ਇਹਨੇ ਪੜ੍ਹਿਆ ਨਬੀ ਦਾ ਕਲਮਾ, ਪਾ ਕੇ ਰਕਾਬਾਂ ਤੇ ਭਾਰ, ਅੱਡੀ ਚੋਟੀ ਦਾ ਜ਼ੋਰ ਲਾ ਕੇ ਇਹਨੇ ਫੇਰ ਭਰਵਾਂ ਵਾਰ ਕੀਤਾ ਹੈ। ਮਰਦ ਸਰਦਾਰ ਹਰੀ ਸਿੰਘ ਨਲੂਏ ਨੇ ਆਪਣੀ ਢਾਲ ਅੱਗੇ ਡਾਹੀ। ਇਤਿਹਾਸ ਕਹਿੰਦਾ ਹੈ ਕਿ ਇਹਦੀ ਤਲਵਾਰ 6 ਇੰਚ, ਸੰਮੀ ਖਾਨ ਦੀ ਤਲਵਾਰ ਕਿੰਨੇ ਜ਼ੋਰ ਨਾਲ ਵਾਰ ਕੀਤਾ ਹੋਏਗਾ, 6 ਇੰਚ ਗੈਂਡੇ ਦੀ ਢਾਲ ਦੇ ਅੰਦਰ ਧਸ ਗਈ। ਦੋ ਢਾਲਾਂ ਦਾ ਜ਼ਿਕਰ ਆਉਂਦਾ ਹੈ, ਦੋ ਢਾਲਾਂ ਦਾ। ਸਾਡੇ ਅਤੀ ਸਤਿਕਾਰਯੋਗ ਸਿੰਘ ਸਾਹਿਬਾਨ ਕਹਿੰਦੇ ਜਦੋਂ ਤਲਵਾਰ ਜਿਹੜੀ ਸੀ ਨਾ ਸੰਮੀ ਖਾਨ ਦੀ, ਮਰਦ ਸਰਦਾਰ ਹਰੀ ਸਿੰਘ ਨਲੂਏ ਦੀ ਢਾਲ ਦੇ ਅੰਦਰ ਧਸ ਗਈ ਨਾ, ਤੇ ਇਹਦੇ ਕੋਲੋਂ ਪੁੱਟੀ ਨਾ ਗਈ। ਜਦੋਂ ਇਹਦੇ ਕੋਲੋਂ ਪੁੱਟੀ ਨਾ ਗਈ, ਇਹਨੇ ਫਿਰ ਖੈਬਰ ਦੜਾਂ ਵੱਲ ਨੂੰ ਆਪਣਾ ਘੋੜਾ ਲੰਬਾ ਕੀਤਾ ਹੈ ਤੇ ਲੰਬਾ ਕਰਕੇ ਦੌੜ ਗਿਆ। ਮਰਦ ਨੇ ਪੁੱਟੀ ਤਲਵਾਰ ਢਾਲ ਦੇ ਵਿੱਚੋਂ, ਉੱਠ ਕੇ ਤੇ ਖਾਨ ਨੂੰ ਆਵਾਜ਼ ਮਾਰੀ, ਕਿਹਾ, ਓ ਖਾਨਾ, ਇਹ ਰਣ ਤੱਤਾ ਹੈ ਤੇ ਰਣ ਤੱਤੇ ਅੰਦਰ ਜਦੋਂ ਭਾਜੀ ਪਾਈਏ ਤੇ ਫਿਰ ਨਿਉਂਤਰੇ ਦੀ ਉਹ ਉਡੀਕ ਰੱਖੀ ਦੀ, ਤਿੰਨ ਕੀਤੇ ਸੀ, ਇੱਕ ਦੀ ਤੇ ਉਡੀਕ ਰੱਖਦਾ। ਇਹਨੇ ਘੋੜਾ ਹੋਰ ਤੇਜ਼ ਕੀਤਾ ਹੈ। ਮਰਦ ਨੇ ਲਾ ਕੇ ਫਰਿਸ਼ਤੇ ਨੂੰ ਅੱਡੀ, ਕਰਕੇ ਸੰਮੀ ਖਾਂ ਦੇ ਬਰਾਬਰ ਘੋੜਾ, ਤੇ ਸੰਮੀ ਖਾਂ ਨੂੰ ਆਖਿਆ, ਤਲਵਾਰ ਤੇ ਲੈ ਜਾ। ਇਹਨੇ ਸੁੱਟੀ ਤਲਵਾਰ, ਸੰਮੀ ਖਾਂ ਨੇ ਮਰਦੇ ਜਿਉਂਦੇ ਨੇ ਬੁੱਚ ਤੇ ਲਈ, ਅੱਗੋਂ ਫੜ ਤੇ ਲਈ, ਪਰ ਵਾਰ ਕਰਨ ਦਾ ਹੀਆ ਨਾ ਪਿਆ। ਫੇਰ ਆਪਣਾ ਘੋੜਾ ਤੇਜ਼ ਕਰਕੇ ਤੇ ਖੈਬਰ ਦਰਾਂ ਵੱਲ ਨੂੰ ਦੌੜ ਉੱਠਿਆ ਹੈ। ਮਰਦ ਨੇ ਫਰਿਸ਼ਤੇ ਨੂੰ ਦੇ ਕੇ ਸ਼ਾਬਾਸ਼, ਕਹਿੰਦਾ, ਤੇਰੇ ਸਿਰ ਤੇ ਮੈਂ ਕਾਬਲ ਕੰਧਾਰ ਦੀਆਂ ਕੰਧਾਂ ਤੱਕ ਰਾਜ ਕਾਇਮ ਕੀਤਾ ਹੈ। ਮਰਦਾ, ਅੱਜ ਇਹ ਖਾਨ ਸੁੱਕਾ ਨਹੀਂ ਜਾਣਾ ਚਾਹੀਦਾ। ਉਹ ਅਗਲਵਾਨੀ ਕਰਕੇ ਘੋੜਾ ਸੰਮੀ ਖਾਂ ਦੇ ਮਰਦ ਨੇ ਖਿੱਚ ਕੇ ਘੋੜੇ ਦੇ ਕਾਦਿਆਂ ਨੂੰ, ਪਾ ਕੇ ਰਕਾਬਾਂ ਤੇ ਭਾਰ, ਵੰਗਾਰ ਕੇ ਉਸ ਖਾਨ ਨੂੰ ਇੱਕ ਗੱਲ ਆਖੀ, ਖਾਨਾ, ਓਏ ਤਿੰਨ ਕੀਤੇ ਤੇਰਾ ਇੱਕ ਨਹੀਂ ਲੱਗਾ, ਮੈਂ ਦੱਸਦਾ ਵਾਰ ਓਦਾਂ ਨਹੀਂ ਵਾਰ ਹੈ। ਐਦਾਂ ਕਰੀਦਾ ਈ।
ਆ ਕੇ ਹਰੀ।